ਮਹਾਰਾਜ ਬਾਬਾ ਜੀ।
ਜਿਉਂਦਾ ਰਹਿ ਭਗਤਾ, ਬੈਠ ਜਾ।
ਹੋਰ ਠੀਕ ਆ ਬਾਬਾ?
ਠੀਕ ਆ ਭਗਤਾ, ਤੂੰ ਦੱਸ।
ਕੀ ਦੱਸਾਂ ਬਾਬਾ, ਮੈਨੂੰ ਤਾਂ ਯਾਰ ਨੀਂਦ ਨਹੀਂ ਆਉਂਦੀ ਯਾਰ ਬਾਬਾ।
ਅੱਛਾ ਭਗਤਾ।
ਜਮੀ ਨਹੀਂ, ਅੱਖ ਹੀ ਨਹੀਂ ਲੱਗਦੀ। ਮੈਂ ਤਾਂ ਦਵਾਈਆਂ ਵੀ ਲੈ ਲੈ ਕੇ, ਜਿੰਨਾ ਚਿਰ ਦਵਾਈਆਂ ਲਈ ਇਹਨਾਂ ਚਿਰ ਤਾਂ ਆ ਜਾਂਦੀ ਹੈ, ਜਦੋਂ ਛੱਡਦਾ ਨਹੀਂ ਉਹੀ ਹਾਲ ਫੇਰ ਹੋ ਜਾਂਦਾ। ਫੇਰ ਮੈਂ ਕਿਹਾ ਬਾਬੇ ਕੋਲ ਚੱਲਦੇ ਹਾਂ, ਉਹੀ ਕਰਕੇ ਦਊ ਆਪਣਾ ਕੋਈ ਪੱਕਾ ਹੱਲ।
ਕੋਈ ਗੱਲ ਨਹੀਂ ਭਗਤਾ, ਜੇ ਤੂੰ ਮਾਣ ਨਾਲ ਸਾਡੇ ਕੋਲੇ ਆਇਆ ਹੈ, ਤੇ ਤੈਨੂੰ ਇਹੋ ਜਿਹੀ ਦਵਾਈ ਲਿਖ ਕੇ ਦੇਵਾਂਗੇ ਭਗਤਾ, ਹੈ ਵੀ ਘਰੇਲੂ ਨੁਸਖਾ।
ਹਾਂ ਬਾਬਾ। ਅੱਛਾ ਬਾਬਾ।
ਤੇ ਜੇ ਤੂੰ ਉਹਨੂੰ ਵਰਤ ਲਿਆ ਤੇ ਤੂੰ ਐਂ ਆਖੇਂਗਾ ਵੀ ਵਾਕਈ ਬਾਬਾ ਤੂੰ ਕੋਈ ਦਵਾਈ ਦਿੱਤੀ ਸੀ।
ਘਰੇ ਬਣ ਜੂ ਬਾਬਾ, ਮੈਂ ਬਣਾ ਲੂੰ?
ਮੈਂ ਕਹਿਣਾ ਭਗਤਾ ਤੂੰ ਘਰੇ ਬਣਾਏਗਾ ਤੇ ਇਹੋ ਜਿਹੀ ਸਕੂਨ ਦੀ ਤੈਨੂੰ ਨੀਂਦ ਆਊਗੀ ਨਾ ਇਹ ਦਵਾਈ ਨਾਲ।
ਅੱਛਾ ਬਾਬਾ।
ਤੇ ਨਾਲੇ ਕੋਈ ਨੁਕਸਾਨ ਨਹੀਂ ਹੋਣਾ, ਕੋਈ ਸਾਈਡ ਇਫੈਕਟ ਨਹੀਂ।
ਠੀਕ ਆ ਬਾਬਾ।
ਹਾਂ, ਤੇ ਤੈਨੂੰ ਦੱਸਾਂ, ਲਿਖ ਕੇ ਦੇਵਾਂ?
ਲਿਖ ਕੇ ਦੇ ਦੇ ਬਾਬਾ ਫਿਰ ਮੈਨੂੰ।
ਹਾਂ, ਲਗਾਤਾਰ ਵਰਤੀਂ ਭਗਤਾ, ਠੀਕ ਹੈ?
ਠੀਕ ਆ, ਲਗਾਤਾਰ। ਕਿੰਨਾ ਚਿਰ ਵਰਤਾਂ ਬਾਬਾ?
ਵਰਤ ਲਈਂ ਭਗਤਾ, 15 ਕੁ ਦਿਨ ਵਰਤ ਲਈਂ। ਹੈਂ?
ਠੀਕ ਆ ਬਾਬਾ।
ਰਿਜ਼ਲਟ ਤਾਂ ਤੈਨੂੰ ਛੇਤੀ ਮਿਲ ਜੂ, 6-7 ਦਿਨਾਂ ਚ ਰਿਜ਼ਲਟ ਮਿਲ ਜੂਗਾ।
ਕਿਤੇ ਇਹ ਤਾਂ ਨਹੀਂ ਹੁੰਦਾ ਬਾਬਾ ਵੀ ਜਿੰਨਾ ਚਿਰ ਦਵਾਈ ਲਵਾਂ ਓਨਾ ਚਿਰ ਨੀਂਦ ਆਊਗੀ, ਉਸ ਤੋਂ ਬਾਅਦ ਕਿਤੇ ਨੀਂਦ ਫੇਰ ਨਾ ਆਵੇ?
ਨਹੀਂ ਭਗਤਾ, ਤੂੰ ਦੇਖੇਂਗਾ ਤਾਂ ਸਹੀ ਰਿਜ਼ਲਟ ਇਹਦਾ, ਤੂੰ ਮੰਨੇਗਾ ਆਪੇ।
ਅੱਛਾ ਬਾਬਾ।
ਬਾਕੀ ਤੂੰ ਜੇ ਜ਼ਿਆਦਾ ਟਾਈਮ ਵੀ ਵਰਤ ਲੇਗਾ ਨਾ, ਇਹਦਾ ਨੁਕਸਾਨ ਹੈ ਨਹੀਂ।
ਠੀਕ ਆ ਬਾਬਾ।
ਦਵਾਈਆਂ ਦਾ ਨੁਕਸਾਨ ਹੁੰਦਾ ਨਾ।
ਮੈਂ ਤਾਂ ਬਹੁਤ ਦਵਾਈਆਂ ਲੈ ਲਈਆਂ।
ਹਾਂ, ਪਰ ਇਹ ਘਰੇਲੂ ਨੁਸਖਾ, ਇਹਦਾ ਨੁਕਸਾਨ ਹੈ ਨਹੀਂ ਭਗਤਾ।
ਫਿਰ ਮੈਨੂੰ ਲਿਖ ਕੇ ਦੇ ਦੇ ਬਾਬਾ।
ਹਾਂ, ਕਰਨਾ ਕੀ ਹੈ ਭਗਤਾ, 50 ਗ੍ਰਾਮ ਲੈਣਾ ਅਸ਼ਵਗੰਧਾ।
ਠੀਕ ਹੈ ਬਾਬਾ।
50 ਗ੍ਰਾਮ ਲੈਣੀ ਹੈ ਬ੍ਰਹਮੀ ਬੂਟੀ।
ਅੱਛਾ ਬਾਬਾ।
25 ਗ੍ਰਾਮ ਲੈਣੀ ਹੈ ਸ਼ੰਖ ਪੁਸ਼ਪੀ।
ਅੱਛਾ।
25 ਗ੍ਰਾਮ ਲੈਣੀ ਹੈ ਜਟਾਮਾਸੀ।
ਅੱਛਾ ਬਾਬਾ।
ਤੇ 10 ਗ੍ਰਾਮ ਲੈਣੀ ਹੈ ਜਾਫਲ।
ਠੀਕ ਆ ਬਾਬਾ।
ਠੀਕ ਹੈ, ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਭਗਤਾ ਪਾਊਡਰ ਬਣਾ ਲਈਂ।
ਠੀਕ ਆ ਬਾਬਾ।
ਤੇ ਇੱਕ ਚਮਚਾ ਸੁਬਹ ਤੇ ਇੱਕ ਚਮਚਾ ਸ਼ਾਮ ਨੂੰ।
ਦੋ ਟਾਈਮ ਲੈਣੀ ਬਾਬਾ?
ਹਾਂ, ਰੋਟੀ ਖਾਣ ਤੋਂ ਬਾਅਦ ਦੁੱਧ ਨਾਲ ਲੈਣੀ ਹੈ।
ਠੀਕ ਆ ਬਾਬਾ।
ਠੀਕ ਹੈ, ਤੇ ਰਿਜ਼ਲਟ ਤੈਨੂੰ 6-7 ਦਿਨਾਂ ਚ ਮਿਲ ਜੂਗਾ। ਤੇ ਇਹ ਤੂੰ 15-16 ਦਿਨ ਵਰਤ ਲਈਂ ਆਰਾਮ ਨਾਲ, ਕੋਈ ਚੱਕਰ ਨਹੀਂ।
ਵਰਤ ਲੂੰ ਬਾਬਾ।
ਭਾਵੇਂ ਦੀ 20 ਦਿਨ ਵਰਤ ਲਈਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਵਰਤ ਲੂੰ।
ਠੀਕ ਹੈ, ਤੇ ਰਿਜ਼ਲਟ ਤੈਨੂੰ ਇਹੋ ਜਿਹਾ ਆਊਗਾ, ਨੀਂਦ ਤੈਨੂੰ ਇਹੋ ਜਿਹੀ ਆਇਆ ਕਰੂਗੀ, ਤੂੰ ਮੰਨੇਗਾ ਵੀ ਵਾਕਈ ਬਾਬਾ ਇਹੋ ਜਿਹੀ ਕਦੇ ਸਕੂਨ ਵਾਲੀ ਨੀਂਦ ਕਦੇ ਪਹਿਲਾਂ ਆਈ ਨਹੀਂ। ਤੇ ਆਹ ਤੈਨੂੰ ਪਰਚੀ ਪਾੜ ਕੇ ਦੇ ਦੇਣਾ।
ਪਰਚੀ ਦੇ ਦੇ ਬਾਬਾ।
ਹਾਂ।